ਇੱਥੇ ਜਿਹੜਾ ਹਰੀਕਾ ਪਿੰਡ ਹੈ, ਇਸ ਪਿੰਡ ਦਾ ਜਿਹੜਾ ਸਰਦਾਰ ਸੀ, ਮੁਖੀਆ ਕਹਿ ਦਿਓ, ਚੌਧਰੀ ਕਹਿ ਦਿਓ। ਵੇਖੋ, ਵੱਖਰੇ ਵੱਖਰੇ ਇਲਾਕਿਆਂ ਦੇ ਵਿੱਚ ਕੋਈ ਪੰਚ ਕਹਿੰਦਾ ਹੈ, ਕੋਈ ਸਰਪੰਚ ਕਹਿੰਦਾ ਹੈ, ਕੋਈ ਚੌਧਰੀ ਕਹਿੰਦਾ ਹੈ, ਕੋਈ ਠਾਕੁਰ ਵੀ ਕਹਿੰਦਾ ਹੈ। ਕਿਤੇ ਕਿਤੇ ਸ਼ਬਦ ਮੁਖੀਆ ਵੀ ਬੋਲਿਆ ਜਾਂਦਾ ਹੈ। ਹਰੀਕੇ ਨਗਰ ਦਾ ਜਿਹੜਾ ਆਗੂ ਸੀ, ਸਰਦਾਰ ਸੀ, ਤਿਨ ਭੀ ਸੁਨ ਕਰ ਸੁਜਸ ਉਧਾਰਾ। ਉਹਨੇ ਵੀ ਸੁਣਿਆ ਕਿ ਜਿਹੜੇ ਗੁਰੂ ਜੀ ਮੇਰੀ ਨਗਰੀ ਵਿੱਚ ਆਏ ਨੇ, ਗੁਰੂ ਅੰਗਦ ਸਾਹਿਬ, ਇਹ ਗੁਰੂ ਨਾਨਕ ਦੀ ਗੱਦੀ ਤੇ ਸੁਸ਼ੋਭਤ ਨੇ। ਤੇ ਇਹ ਵੀ ਸੁਣਿਆ ਵੀ ਇਹ ਸਾਡੇ ਪਿੰਡ 'ਚ ਰਹਿ ਕੇ ਗਏ ਨੇ, ਇਹਨਾਂ ਦੀ ਸਾਡੇ ਪਿੰਡ ਦੇ ਨਾਲ ਬੜੀ ਸਾਂਝ ਹੈ, ਨਿਕਟਤਾ ਹੈ। ਹਾਂਜੀ।
ਕਰਾਮਾਤੀ ਸਾਹਿਬ ਗੁਰ ਪਏ, ਪੂਰਬ ਬਸਤ ਹੁਤੇ ਜੋ ਗਏ।
ਮਹਿਮਾ ਇਸ ਨੇ ਸੁਣੀ ਹੈ ਕਿ ਇਹ ਸਾਹਿਬ ਬੜੇ ਕਰਾਮਾਤੀ ਨੇ, ਪੂਰੇ ਕਰਾਮਾਤ ਦੇ ਵਿੱਚ ਭਰੇ ਹੋਏ ਨੇ। ਉਸ ਚੌਧਰੀ ਨੇ ਵੀ ਸੁਣਿਆ, ਸਰਦਾਰ ਨੇ ਇਹ ਵੀ ਸੁਣਿਆ ਵੀ ਇਹ ਇਸ ਨਗਰ ਦੇ ਵਾਸੀ ਵੀ ਨੇ, ਕੁਝ ਸਮਾਂ ਇੱਥੇ ਇਹਨਾਂ ਨੇ ਰਹਿਣਾ ਵੀ ਕੀਤਾ, ਇਹਨਾਂ ਦੇ ਮਾਤਾ ਪਿਤਾ ਪਰਿਵਾਰ ਹਰੀਕੇ ਨਗਰ ਵਿੱਚ ਕੁਝ ਸਮਾਂ ਰਹਿ ਕੇ ਗਿਆ ਹੈ। ਹਾਂਜੀ।
ਮਿਲਨ ਹੇਤ ਸੋ ਭੀ ਚਲ ਆਇਓ, ਸੁਧ ਹਿਤ ਮਾਨਵ ਪ੍ਰਥਮ ਪਠਾਇਓ।
ਇਹ ਜਿਹੜਾ ਚੌਧਰੀ ਸੀ, ਇਹ ਗੁਰੂ ਜੀ ਨੂੰ ਮਿਲਣ ਵੀ ਆਉਂਦਾ ਹੈ, ਪਰ ਮਿਲਣ ਤੋਂ ਪਹਿਲਾਂ ਇਹਨੇ ਕੀ ਕੀਤਾ? ਇਹਨੇ ਆਪਣਾ ਬੰਦਾ ਭੇਜਿਆ ਵੀ ਜਾ ਬਈ, ਉੱਥੇ ਸਾਧੂ ਮਹਾਤਮਾ ਆਏ ਨੇ, ਗੁਰੂ ਅੰਗਦ ਸਾਹਿਬ ਆਏ ਨੇ, ਤੇ ਤੂੰ ਜਾ ਮੇਰੇ ਵੱਲੋਂ ਕਵੀਂ ਜਾ ਕੇ ਵੀ ਮੈਨੂੰ ਚੌਧਰੀ ਸਾਹਿਬ ਨੇ ਘੱਲਿਆ, ਸਰਦਾਰ ਜੀ ਨੇ ਘੱਲਿਆ। ਇਹ ਜਿਹੜਾ ਸਰਦਾਰ ਸੀ ਹਰੀਕੇ ਦਾ, ਇਹਨੇ ਗੁਰੂ ਸਾਹਿਬ ਨੂੰ ਆਪ ਮਿਲਣ ਜਾਣ ਤੋਂ ਪਹਿਲਾਂ ਇੱਕ ਆਪਣਾ ਆਦਮੀ ਭੇਜਿਆ। ਦੇਖੋ, ਇਹ ਤਰੀਕਾ ਤੇ ਠੀਕ ਹੈ ਮਹਿਮਾਨ ਨਵਾਜੀ ਦਾ ਕਿ ਜਾ ਬਈ ਪੁੱਛ ਕੇ ਆ, ਗੁਰੂ ਜੀ ਆਏ ਨੇ ਤੇ ਜਾ ਕੇ ਕਵੀਂ ਮੈਨੂੰ ਸਰਦਾਰ ਜੀ ਨੇ ਘੱਲਿਆ ਹੈ, ਤੇ ਦੱਸੋ ਮਹਾਰਾਜ ਤੁਹਾਡੀ ਕੀ ਸੇਵਾ ਕਰੀਏ, ਜੀ ਆਇਆਂ ਨੂੰ, ਤੁਸੀਂ ਸਾਡੇ ਨਗਰ ਵਿੱਚ ਆਏ ਹੋ। ਹਾਂਜੀ।
ਸ੍ਰੀ ਅੰਗਦ ਤਿਨ ਕੀ ਗਤ ਜਾਨੀ, ਅਧਿਕ ਪਦਾਰਥ ਤੇ ਬੜ ਮਾਨੀ।
ਪਰ ਇਹ ਗਲਤੀ ਉਹਦੇ ਕੋਲੋਂ ਹੋ ਗਈ। ਇਦਾਂ ਦਾ ਜਿਹੜਾ ਵਿਹਾਰ ਹੈ, ਇਦਾਂ ਦਾ ਵਰਤਾਰਾ ਜਿਹੜਾ ਹੈ, ਉਹ ਗੁਰੂਆਂ ਪੀਰਾਂ ਫਕੀਰਾਂ ਨਾਲ ਨਹੀਂ ਕਰੀਦਾ ਕਿ ਬੰਦਿਆਂ ਨੂੰ ਭੇਜ ਕੇ ਹਾਲ ਪੁੱਛਿਆ ਜਾਏ, ਸੇਵਾ ਪੁੱਛੀ ਜਾਏ। ਆਪ ਜਾਣਾ ਚਾਹੀਦਾ ਸੀ।
ਵੇਖੋ, ਤੁਸੀਂ ਇੱਕ ਗੱਲ ਨੋਟ ਕਰੋ, ਇਹ ਤੁਹਾਨੂੰ ਵੀ ਆਉਂਦਾ ਹੈ। ਤੁਹਾਡੇ ਘਰ ਦੀ ਬੈਲ ਵੱਜੀ ਹੈ, ਬੱਚੇ ਨੇ, ਤੁਹਾਡੀ ਘਰਵਾਲੀ ਨੇ ਜਾਂ ਤੁਸੀਂ ਖੁਦ ਆਪ, ਤੁਸੀਂ ਵੇਖਿਆ ਵੀ ਬਾਹਰ ਕੌਣ ਹੈ, ਬਾਹਰ ਕੋਈ ਬਹੁਤ ਵੱਡਾ ਬੰਦਾ ਆਇਆ ਹੈ। ਹੁਣ ਤੁਸੀਂ ਕਦੇ ਨਹੀਂ ਕਹੋਗੇ, "ਜਾ ਰਾਮੂ, ਬਾਹਰ ਬੂਹਾ ਖੋਲ੍ਹ ਕੇ ਆ।" ਤੁਸੀਂ ਬੱਚੇ ਨੂੰ ਵੀ ਨਹੀਂ ਕਹੋਗੇ ਵੀ ਜਾ ਬੇਟਾ, ਬਾਹਰ ਬੂਹਾ ਖੋਲ੍ਹ ਕੇ ਆ। ਜੇ ਕੋਈ ਜਾਣ ਵੀ ਲੱਗੇ ਤਾਂ ਆਪਾਂ ਕਹਿੰਦੇ, "ਨਹੀਂ ਪੁੱਤਰ, ਤੁਸੀਂ ਰੁਕ ਜਾਓ, ਮੈਂ ਜਾਨਾ।" ਇਹ ਇੱਕ ਸਲੀਕਾ ਹੈ ਕਿ ਜੇ ਕੋਈ ਤੁਹਾਡੇ ਘਰ ਵੱਡਾ ਬੰਦਾ ਆਇਆ ਹੈ ਤੇ ਤੁਹਾਨੂੰ welcome ਵੀ ਆਪ ਕਰਨਾ ਚਾਹੀਦਾ ਹੈ, ਰਿਸੀਵ ਆਪ ਜਾ ਕੇ ਕਰਨਾ ਚਾਹੀਦਾ ਹੈ। ਹੁਣ ਇੱਦਾਂ ਦਾ ਪ੍ਰੋਟੋਕਾਲ ਜਿਹੜਾ ਹੈ ਤੁਸੀਂ ਰੋਜ਼ ਵੇਖਦੇ ਹੋ, ਜਦੋਂ ਬਾਹਰਲੇ ਮੁਲਕਾਂ ਤੋਂ ਪ੍ਰਧਾਨ ਮੰਤਰੀ ਆਉਂਦਾ ਹੈ ਤੇ ਅਮੂਮਨ ਉਹਨੂੰ ਰਿਸੀਵ ਕਰਨ ਵੀ ਪ੍ਰਧਾਨ ਮੰਤਰੀ ਜਾਂਦਾ ਹੈ। ਫੋਰਨ ਮਿਨਿਸਟਰ ਆਵੇ ਤਾਂ ਉਹਨੂੰ ਫੋਰਨ ਮਿਨਿਸਟਰ ਰਿਸੀਵ ਕਰਨ ਜਾਂਦਾ ਹੈ। ਕੋਈ ਬਿਊਰੋਕ੍ਰੇਸੀ ਦਾ ਵਿਅਕਤੀ ਆਵੇ ਏਅਰਪੋਰਟ ਤੇ, ਤੇ ਉਹਨੂੰ ਬਾਹਰਲੇ ਮੁਲਕ ਦਾ, ਉਹਨੂੰ ਬਿਊਰੋਕ੍ਰੇਸੀ ਵਾਲੇ ਜਾਂਦੇ ਨੇ। ਆਰਮੀ ਦੇ ਜਨਰਲ ਆਉਂਦੇ ਨੇ, ਉਹਨੂੰ ਫਿਰ ਆਰਮੀ ਵਾਲੇ ਜਾ ਕੇ ਰਿਸੀਵ ਕਰਦੇ ਨੇ। ਯਤਨ ਕੀਤਾ ਜਾਂਦਾ ਹੈ ਕਿ ਉਸੇ ਤਰ੍ਹਾਂ ਦੇ ਰੈਂਕ ਦੇ ਨਾਲ ਜਾ ਕੇ ਉਹਦਾ ਸਨਮਾਨ ਕੀਤਾ ਜਾਏ। ਚੌਧਰੀ ਤੋਂ ਗਲਤੀ ਹੋ ਗਈ। ਤੁਹਾਨੂੰ ਮੈਨੂੰ ਲੱਗੇਗਾ ਵੀ ਇਹ ਠੀਕ ਗੱਲ ਹੈ, ਮਾੜੀ ਥੋੜ੍ਹਾ ਕੋਈ। ਉਹਨੇ ਆਪ ਜਾਣ ਤੋਂ ਪਹਿਲਾਂ ਪੁੱਛਿਆ ਵੀ ਜਾ ਸੇਵਾ ਪੁੱਛ ਕੇ ਆ, ਪਰ ਗਲਤੀ ਇਹ ਹੋ ਗਈ ਵੀ ਉਹ ਚੌਧਰੀ ਗੁਰੂ ਜੀ ਦੇ ਬਰਾਬਰ ਨਹੀਂ ਸੀਗਾ। ਅਗਰ ਗੁਰੂ ਜੀ ਦੀ ਗੱਲ ਕਰੀਏ ਤੇ ਗੁਰੂ ਜੀ ਦੇ ਚਰਨਾਂ 'ਚ ਤੇ ਕਰੋੜਾਂ ਚੌਧਰੀ ਤੁਰੇ ਫਿਰਦੇ ਨੇ। ਜਦੋਂ ਆਦਮੀ ਨੇ ਆ ਕੇ ਪੁੱਛਿਆ ਵੀ ਮਹਾਰਾਜ, ਕੋਈ ਸੇਵਾ ਦੱਸੋ, ਤੇ ਅੰਤਰਜਾਮੀ ਗੁਰੂ ਅੰਗਦ ਸਾਹਿਬ ਸਮਝ ਗਏ ਕਿ ਚੌਧਰੀ ਹੰਕਾਰੀ ਹੈ, ਉਹਨੂੰ ਆਪਣੇ ਪਦਾਰਥਾਂ ਦਾ, ਆਪਣੇ ਮੁਖੀਏ ਹੋਣ ਦਾ ਬਹੁਤ ਵੱਡਾ ਹੰਕਾਰ ਹੈ। ਹਾਂਜੀ।
ਜਾਂ ਤੇ ਏਕ ਪੰਘੂਰਾ ਲਿਆਵੋ, ਤਿਸ ਬੈਠਨ ਕੇ ਹੇਤ ਡਸਾਵੋ।
ਗੁਰੂ ਅੰਗਦ ਸਾਹਿਬ ਨੇ ਉਹਦੇ ਕੋਲੋਂ ਨਾ ਦੁੱਧ ਮੰਗਾਇਆ, ਨਾ ਕੋਈ ਹੋਰ ਪਦਾਰਥ ਮੰਗਾਇਆ। ਕਹਿਣ ਲੱਗੇ, ਚੌਧਰੀ ਨੂੰ ਕਹਿ ਵੀ, ਸਰਦਾਰ ਨੂੰ ਕਹਿ, ਇੱਕ ਪਲੰਘ ਭੇਜ ਦਵੇ ਸਾਡੇ ਬੈਠਣ ਵਾਸਤੇ, ਸੌਣ ਵਾਸਤੇ। ਕਹਿਣ ਲੱਗਾ, ਜੀ ਠੀਕ ਹੈ। ਹਾਂਜੀ।
ਦਾਸ ਆਨ ਤਤਕਾਲ ਬਿਛਾਵਾ, ਇਤਨੇ ਮਹਿ ਚਲ ਕਰ ਸੋ ਆਵਾ।
ਜਿਹੜਾ ਨੌਕਰ ਆਇਆ ਸੀ ਚੌਧਰੀ ਦਾ, ਸਰਦਾਰ ਦਾ, ਉਹਨੇ ਆਪਣੇ ਮਾਲਕ ਨੂੰ ਦੱਸਿਆ ਵੀ ਉਹਨਾਂ ਨੇ ਤੇ ਪਲੰਘ ਮੰਗਿਆ। ਉਹ ਕਹਿੰਦਾ, ਲੈ ਜਾ। ਹੁਣ ਉਹ ਵੱਡਾ ਬੰਦਾ ਸੀ, ਉਹਦੇ ਘਰੋਂ ਇੱਕ ਪਲੰਘ ਲਿਆਂਦਾ, ਬਿਸਤਰਾ ਲਿਆਂਦਾ ਤੇ ਗੁਰੂ ਜੀ ਦੇ ਬੈਠਣ ਬਿਰਾਜਣ ਵਾਸਤੇ ਉਹਨੇ ਲਿਆ ਕੇ ਪਲੰਘ ਡਾਹ ਵੀ ਦਿੱਤਾ, ਵਿਛਾ ਵੀ ਦਿੱਤਾ। ਹਾਂਜੀ।
ਕੇਤਕ ਸੰਗ ਲੋਕ ਤਹ ਆਏ, ਸਭਨ ਦੇਖ ਕੇ ਸੀਸ ਨਿਵਾਏ।
ਜਿਵੇਂ ਹੀ ਪਲੰਘ ਡਸ ਗਿਆ, ਗੁਰੂ ਜੀ ਬੈਠ ਗਏ ਤੇ ਉਹ ਸਰਦਾਰ ਵੀ ਆ ਗਿਆ। ਹੁਣ ਜਦੋਂ ਸਰਦਾਰ ਆਇਆ ਤੇ ਉਹਨੇ ਕੀ ਕੀਤਾ?
ਦਾਸ ਆਨ ਤਤਕਾਲ ਬਿਛਾਵਾ, ਤਿਨ ਤੇ ਇਤਨੇ ਮੈਂ ਚੱਲ ਘਰ ਸੋ ਆਵਾ, ਕੇਤਕ ਸੰਗ ਲੋਕ ਤੈ ਆਏ, ਸਭਨ ਦੇਖ ਕੈ ਸੀਸ ਨਵਾਏ। ਜਦੋਂ ਚੌਧਰੀ ਸਰਦਾਰ ਆਇਆ, ਉਹ ਇਕੱਲਾ ਨਹੀਂ ਸੀਗਾ, ਉਹਦੇ ਨਾਲ ਕਈ ਲੋਕ ਆਏ। ਹੁੰਦਾ ਹੀ ਹੈ, ਵੱਡੇ ਬੰਦੇ ਨਾਲ ਦੁਨੀਆ ਹੁੰਦੀ ਹੈ। ਪਰ ਜਿਹੜੇ ਨਾਲ ਆਏ ਸਨ, ਉਹਨਾਂ ਨੇ ਹੱਥ ਜੋੜੇ, ਕਿਸੇ ਨੇ ਸਿਰ ਨਵਾਇਆ, ਕਿਸੇ ਨੇ ਮੱਥਾ ਵੀ ਟੇਕਿਆ। ਪਰ ਇਹ ਚੌਧਰੀ ਨੇ ਕੁਝ ਨਹੀਂ ਕੀਤਾ। ਇਹ ਆਇਆ ਹੋਣਾ ਮੰਤਰੀਆਂ ਸੰਤਰੀਆਂ ਨੂੰ ਮੋਢੇ ਮਾਰਦਾ, ਨਾ ਹੱਥ ਜੋੜੇ, ਨਾ ਸਿਰ ਨਵਾਇਆ, ਨਾ ਮੱਥਾ ਟੇਕਿਆ। ਹਾਂਜੀ।
ਤਿਨ ਮੈਂ ਮਾਨੀ ਜੋ ਸਰਦਾਰ, ਨਹੀਂ ਪੰਗੂਰੇ ਦਿਸ ਪਗ ਧਾਰ।
ਤਿਹ ਮੈਂ ਮਾਨੀ ਜੋ ਸਰਦਾਰ, ਨਹੀਂ ਪੰਘੂਰੇ ਦਿਸ਼ ਪਗ ਧਾਰ। ਇਹ ਜਿਹੜਾ ਮੁਖੀਆ ਸੀ, ਇਹਨੇ ਕੀ ਕੀਤਾ? ਇਹ ਉਸ ਪਲੰਗ ਵਾਲੇ ਪਾਸੇ ਨੂੰ ਗਿਆ ਹੀ ਨਹੀਂ ਜਿੱਧਰ ਗੁਰੂ ਜੀ ਬੈਠੇ ਸੀ। ਭੀੜ ਦੇ ਨਾਲ ਆਇਆ, ਆਪਣੇ ਨਾਲ ਕੁਝ ਲੋਕ ਲੈ ਕੇ ਆਇਆ। ਨਾਲ ਆਏ ਲੋਕਾਂ ਨੇ ਵਰਤਾਰਾ ਠੀਕ ਕੀਤਾ, ਜੋ ਮਾਣ ਸਤਕਾਰ ਬਣਦਾ ਸੀ ਉਹਨਾਂ ਨੇ ਦਿੱਤਾ ਗੁਰੂ ਜੀ ਨੂੰ, ਪਰ ਇਹਨੇ ਆਪ ਨਹੀਂ ਦਿੱਤਾ। ਸ਼ਾਇਦ ਇਹਨੂੰ ਲੱਗਿਆ ਹੋਣਾ ਵੀ ਪਲੰਗ ਤੇ ਮੇਰਾ ਹੀ ਹੈ, ਬਾਬਾ ਭਾਵੇਂ ਕੋਈ ਹੋਵੇ, ਕੀ ਫਰਕ ਪੈਂਦਾ ਹੈ। ਹਾਂਜੀ।
ਸ੍ਰੀ ਗੁਰ ਤਰੇ ਪ੍ਰਿਯੰਕ ਨਿਹਾਰਾ, ਤਰੇ ਨ ਬੈਠਿਓ ਇਮ ਜੈ ਧਾਰਾ।
ਸ਼੍ਰੀ ਗੁਰ ਤਰੇ ਪ੍ਰਿਯੰਕ ਨਿਹਾਰਾ। ਇਹਨੇ ਕੀ ਵੇਖਿਆ ਕਿ ਜਿਹੜਾ ਮੈਂ ਪਲੰਗ ਭੇਜਿਆ, ਉਸ ਪਲੰਗ ਦੇ ਉੱਪਰ ਗੁਰੂ ਜੀ ਬੈਠੇ ਨੇ, ਤੇ ਮਨ ਵਿੱਚ ਕੀ ਸੋਚਦਾ ਹੈ? ਤਰੇ ਨਾ ਬੈਠੋ। ਕਹਿਣ ਲੱਗਾ, ਫਿਰ ਮੈਂ ਵੀ ਭੁੰਜੇ ਕਿਉਂ ਬਵਾਂ, ਮੈਂ ਧਰਤੀ ਤੇ ਕਿਉਂ ਬੈਠਾ? ਮੇਰੇ ਘਰ ਦਾ ਪਲੰਗ ਹੈ, ਮੇਰੇ ਪਲੰਗ ਤੇ ਗੁਰੂ ਅੰਗਦ ਸਾਹਿਬ ਬੈਠੇ ਨੇ, ਤੇ ਮੈਂ ਵੀ ਪਲੰਗ ਤੇ ਬਹਿ ਜਾਣਾ, ਕਿਉਂਕਿ ਮੈਂ ਵੀ ਤਾਂ ਆਪਣੇ ਪਿੰਡ ਦਾ ਚੌਧਰੀ ਹਾਂ। ਹਾਂਜੀ।
ਜਾਏ ਸਿਰਾਣੇ ਕੀ ਦਿਸ ਬੈਠਾ, ਸਰਦਾਰੀ ਕੇ ਮਾਨ ਅਮੈਠਾ।
ਇਹਨੇ ਜਾ ਕੇ ਪਲੰਗ ਤੇ ਬਹਿਣਾ ਕੀਤਾ। ਬਾਕੀ ਸੰਗਤ ਧਰਤੀ ਤੇ ਬੈਠੀ ਹੈ, ਭੁੰਜੇ ਬੈਠੀ ਹੈ, ਜ਼ਮੀਨ ਤੇ ਬੈਠੀ ਹੈ, ਇਹ ਪਲੰਗ ਤੇ ਬੈਠਾ ਹੈ। ਤੇ ਇੱਕ ਗਲਤੀ ਹੋਰ ਕਰ ਲਈ, ਪਲੰਗ ਤੇ ਵੀ ਜਾ ਕੇ ਸਿਰਹਾਣੇ ਵਾਲੇ ਪਾਸੇ ਬੈਠਾ। ਪਲੰਗ ਦੇ ਸਿਰਹਾਣੇ ਵਾਲੇ ਪਾਸੇ, ਭਾਵ ਜਿਸ ਪਾਸੇ ਉਹਦੀ ਦੌਣ ਹੈ, ਜਿਸ ਪਾਸੇ ਪਲੰਗ ਦਾ ਸਿਰ ਹੈ, ਉਧਰ ਬੈਠਾ ਹੈ। ਜਿਸ ਪਾਸੇ ਉਹਦੀ ਪੈਂਦ ਹੈ, ਉਧਰ ਨਹੀਂ ਬੈਠਾ। ਜਿਸ ਪਾਸੇ ਰੱਸੀਆਂ ਪਾ ਕੇ ਉਸ ਮੰਜੇ ਦੇ, ਪਲੰਗ ਦੇ ਜਾਲ ਨੂੰ ਕੱਸਿਆ ਜਾਂਦਾ ਹੈ, ਉਹਨੂੰ ਆਪਾਂ ਪੈਂਦ ਕਹਿ ਦਿੰਦੇ ਆ। ਕਈ ਇਲਾਕਿਆਂ 'ਚ ਇੱਧਰ ਰੋਪੜ ਵਾਲੇ ਪਾਸੇ ਦੌਣ ਕਹਿ ਦਿੰਦੇ ਨੇ। ਉਧਰ ਨਹੀਂ ਬੈਠਾ। ਹੁਣ ਤੁਸੀਂ ਇੱਕ ਗੱਲ ਜ਼ਰੂਰ ਚੇਤਾ ਰੱਖਣਾ, ਤੁਸੀਂ ਕਹੋਗੇ ਗਿਆਨੀ ਜੀ ਅੱਜ ਕੱਲ੍ਹ ਤੇ ਪੈਂਦ ਵਾਲੇ ਮੰਜੇ ਲੱਭਦੇ ਹੀ ਨਹੀਂ, ਤੇ ਫਿਰ ਕਿਵੇਂ ਪਤਾ ਲੱਗੇ ਵੀ ਸਰਾਣਾ ਕਿੱਧਰ ਹੈ? ਫਿਰ ਸਰਾਣਾ ਸਰਾਣੇ ਤੋਂ ਹੀ ਪਤਾ ਲੱਗਦਾ ਹੈ। ਜਿਹੜਾ ਤੁਸੀਂ ਸਿਰ ਥੱਲੇ ਲੈ ਕੇ ਸੌਂਦੇ ਹੋ ਨਾ, ਔਰ ਇਹ ਤੁਸੀਂ ਵੇਖਿਆ ਹੋਏਗਾ ਕਿ ਤੁਸੀਂ ਬੈਠੇ ਹੋ, ਤੁਹਾਡੇ ਤੋਂ ਕੋਈ ਵੱਡਾ ਬੰਦਾ ਆਇਆ, ਅਗਰ ਉਹਨੂੰ ਅਕਲ ਹੋਏਗੀ ਤੇ ਉਹ ਸਿਰਹਾਣੇ ਵਾਲੇ ਪਾਸੇ ਨਹੀਂ ਬੈਠੇਗਾ, ਉਹ ਤੁਹਾਡੇ ਪਵਾਂਦੀ ਵਾਲੇ ਪਾਸੇ ਬੈਠੇਗਾ। ਤੇ ਤੁਸੀਂ ਕੀ ਕਰੋਗੇ? ਨਹੀਂ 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 ਬਜ਼ੁਰਗੋ, ਨਹੀਂ ਪਿਤਾ ਜੀ, ਇੱਧਰ ਆਓ, ਇੱਧਰ ਆਓ। ਉਹ ਨਹੀਂ ਮੰਨੇਗਾ। ਉਹ ਕਹੇਗਾ ਨਹੀਂ ਨਹੀਂ ਮੈਂ ਠੀਕ ਬੈਠਾ। ਫਿਰ ਜਿਹੜੇ ਬਹੁਤ ਸਿਆਣੇ ਲੋਕ ਹੁੰਦੇ ਨੇ ਨਾ, ਉਹ ਹੌਲੀ ਜੀ ਕੀ ਕਰਦੇ ਨੇ, ਸਰਾਣਾ ਹੀ ਝੁਕਦੇ ਨੇ ਤੇ ਜਿਹੜੇ ਪਾਸੇ ਬਜ਼ੁਰਗ ਬੈਠਾ ਹੋਵੇ ਉਸ ਪਾਸੇ ਰੱਖ ਦਿੰਦੇ ਨੇ, ਆਪੇ ਭਾਰ ਬਰਾਬਰ ਹੋ ਗਿਆ। ਗੱਲ ਤੇ ਇੱਜ਼ਤ ਮਾਨ ਦੇਣ ਦੀ ਹੈ ਨਾ। ਚੌਧਰੀ ਤੋਂ ਗਲਤੀ ਹੋ ਗਈ, ਸਰਦਾਰ ਤੋਂ। ਆਇਆ ਤੇ ਜ਼ਰੂਰ, ਪਰ ਪੁੰਜੇ ਨਹੀਂ ਬੈਠਾ। ਬੈਠਾ ਕਿੱਥੇ ਹੈ? ਪਲੰਗ ਤੇ। ਪਲੰਗ ਤੇ ਫਿਰ ਗਲਤੀ ਕਰ ਗਿਆ, ਆ ਕੇ ਬਹਿ ਗਿਆ ਸਿਰ ਵਾਲੇ ਪਾਸੇ। ਹਾਂਜੀ।
ਮੂਰਖ ਨਹਿ ਜਾਣੀ ਵਡਿਆਈ, ਮੈਂ ਸਰਦਾਰ ਲਖੇ ਗਰਬਾਈ।
ਇਸ ਮੂਰਖ ਦੇ ਕੋਲੋਂ ਗਲਤੀ ਹੋ ਗਈ ਕਿ ਮੈਂ ਸਰਦਾਰ ਹਾਂ, ਮੈਂ ਵੱਡਾ ਹਾਂ, ਹੰਕਾਰੀ ਬਣ ਗਿਆ, ਗੁਰੂ ਦੀ ਮਹਿਮਾ ਨੂੰ ਭੁੱਲ ਗਿਆ। ਵੇਖੋ, ਇਹ ਜ਼ਰੂਰ ਚੇਤਾ ਰੱਖੋ, ਕੋਈ ਸੰਤ ਮਹਾਤਮਾ ਪੀਰ ਫਕੀਰ ਹੋਵੇ, ਮਤਲਬ ਉਦਾਂ ਦਾ ਨਾ ਹੋਵੇ ਜਿੱਦਾਂ ਦੇ ਅੱਜ ਕੱਲ੍ਹ ਜੇਲ੍ਹ 'ਚ ਨੇ, ਚੰਗਾ ਹੋਵੇ ਤੇ ਐਸੇ ਪੁਰਖ ਦੀ ਜਿਹੜੀ ਇਜਾਰਤ ਕਰਨੀ ਹੈ, ਇਹ ਬਹੁਤ ਵੱਡਾ ਪੁੰਨ ਫਲ ਹੈ। ਐਸੇ ਵਿਅਕਤੀ ਦੀ ਸੰਗਤ ਕਰਨੀ ਬੜਾ ਵੱਡਾ ਪੁੰਨ ਫਲ ਹੈ। ਐਸੇ ਵਿਅਕਤੀ ਦੇ ਆਦਰ ਸਨਮਾਨ ਵਿੱਚ ਥੱਲੇ ਬਹਿ ਜਾਣਾ ਵੀ ਬੜਾ ਵੱਡਾ ਪੁੰਨ ਫਲ ਹੈ। ਪਰ ਚੌਧਰੀ ਤੋਂ ਗਲਤੀ ਹੋ ਗਈ। ਹਾਂਜੀ।
ਸ੍ਰੀ ਗੁਰ ਪਿਖ ਦੂਸ਼ਨ ਹੀ ਠਾਨੀ, ਮੇਲੀ ਜਾਨ ਨ ਕਛੂ ਬਖਾਨੀ।
ਗੁਰੂ ਅੰਗਦ ਸਾਹਿਬ ਪਿਤਾ ਜੀ ਬੋਲੇ ਹੀ ਨਹੀਂ ਕਿ ਚੌਧਰੀ ਤੂੰ ਗਲਤ ਬਹਿ ਗਿਆ ਬਈ, ਜੇ ਮੈਂ ਪਲੰਗ ਤੇ ਬਹਿਣਾ ਹੈ ਤੇ ਇੱਧਰ ਤੇ ਬਹਿ ਜਾ, ਇਹ ਵੀ ਨਹੀਂ ਕਿਹਾ।
ਮੇਲੀ ਜਾਣ ਨਾ ਕਛੂ ਬਖਾਨੀ। ਇਸ ਕਰਕੇ ਨਹੀਂ ਕਿਹਾ ਵੀ ਸਤਿਗੁਰੂ ਪੁਰਾਣੇ ਵਾਕਫ ਵੀ ਸਨ, ਇਹ ਵੀ ਪੁਰਾਣਾ ਬੰਦਾ ਸੀ ਇਸੇ ਨਗਰ ਦਾ, ਗੁਰੂ ਜੀ ਵੀ ਪੁਰਾਣੇ ਸੀ, ਗੁਰੂ ਜੀ ਵੀ ਇਸ ਨਗਰ ਦੇ ਵਿੱਚ ਪਹਿਲਾਂ ਆ ਕੇ ਰਹਿ ਕੇ ਗਏ ਸਨ। ਹਾਂਜੀ।
ਬੈਠ ਘਰੀ ਘਰ ਗਮਨਿਓ ਮੂੜ, ਮਹਿਮਾ ਲਖੀ ਨ ਗੁਣ ਗਨ ਗੂੜ।
ਬੈਠ ਘਰੀ ਘਰ ਗਮਨਿਓ ਮੂੜ। ਇੱਕ ਘੜੀ ਬੈਠਾ, ਇੱਕ ਮਹੂਰਤ, 23, 24, 25 ਮਿੰਟ ਬੈਠਾ ਹੈ, ਬਹਿ ਕੇ ਤੇ ਚਲਾ ਗਿਆ। ਗੁਰੂ ਜੀ ਨੇ ਇਸ ਨੂੰ ਕੁਝ ਨਹੀਂ ਕਿਹਾ, ਨਾ ਇਹ ਮੁੜ ਕੇ ਬੋਲਿਆ, ਆਇਆ, ਹਾਜ਼ਰੀ ਭਰੀ ਤੇ ਘਰ ਚਲਾ ਗਿਆ। ਹਾਂਜੀ।
ਪਿਛੇ ਸਿੱਖਨ ਗੁਰ ਸੰਗ ਕਹਿਓ, ਇਹ ਤੋ ਅਤ ਮੂਰਖ ਹੀ ਲਹਿਓ।
ਪਿੱਛੇ ਸਿੱਖਣ ਗੁਰ ਸੰਗ ਕਹਿਓ। ਜਦੋਂ ਚੌਧਰੀ ਚਲਾ ਗਿਆ ਤੇ ਸਿੱਖਾਂ ਨੇ ਕਿਹਾ ਵੀ ਮਹਾਰਾਜ, ਇਹ ਤੇ ਬੜਾ ਮੂਰਖ ਹੈ, ਵੀ ਭਾਗ ਜਾਗੇ ਤੇ ਤੁਹਾਡੇ ਚਰਨਾਂ ਵਿੱਚ ਆ ਵੀ ਗਿਆ, ਤੇ ਕਿਸਮਤ ਇੰਨੀ ਮਾੜੀ ਕਿ ਤੁਹਾਨੂੰ ਮੱਥਾ ਵੀ ਨਹੀਂ ਟੇਕ ਸਕਿਆ, ਤੁਹਾਡੇ ਚਰਨ ਵੀ ਨਹੀਂ ਛੋਹ ਸਕਿਆ, ਤੁਹਾਡੀ ਸੰਗਤ ਵਿੱਚ ਵੀ ਨਹੀਂ ਬੈਠ ਸਕਿਆ। ਇਹ ਤੇ ਆਪਣੀ ਚੌਧਰਦਾਰੀ ਦੇ ਨਸ਼ੇ ਵਿੱਚ ਆਇਆ ਤੇ ਤੁਰ ਫਿਰ ਕੇ ਚਲਾ ਗਿਆ। ਪਿੱਛੇ ਸਿੱਖਣ ਗੁਰ ਸੰਗ ਕਹਿਓ, ਇਹ ਤੋ ਅਤ ਮੂਰਖ ਹੀ ਲਹਿਓ। ਵੇਖਣ ਵਾਲਿਆਂ ਨੇ ਵੀ ਕਿਹਾ, ਸਿੱਖਾਂ ਨੇ ਵੀ, ਮਹਾਰਾਜ, ਇਹ ਤੇ ਚੌਧਰੀ ਤੇ ਕਾਹਦਾ ਹੈ, ਮੂਰਖ ਹੀ ਹੈ। ਹਾਂਜੀ।
ਉਚਿਤ ਅਵਨ ਪਰ ਬੈਠਨ ਇਹਾ, ਪੁਨ ਨ ਪੰਗੂਰੇ ਕੀ ਦਿਸ਼ ਲਹਾ।
ਕਹਿਣ ਲੱਗੇ, ਮਹਾਰਾਜ, ਇਹਨੇ ਬਹੁਤ ਵੱਡੀ ਗਲਤੀ ਕੀਤੀ ਕਿ ਇਹ ਆ ਕੇ ਇਸ ਪਲੰਗ ਦੇ ਉੱਪਰ ਬਹਿ ਗਿਆ, ਇਹਨੇ ਆ ਕੇ ਥੱਲੇ ਬਹਿਣਾ ਹੀ ਨਹੀਂ ਮੁਨਾਸਬ ਸਮਝਿਆ। ਆਇਆ ਤੇ ਇਹਨੇ ਆ ਕੇ ਪਲੰਗ ਵਾਲੇ ਪਾਸੇ ਮੂੰਹ ਵੀ ਨਹੀਂ ਕੀਤਾ, ਪਹਿਲਾਂ ਮੱਥਾ ਵੀ ਨਹੀਂ ਟੇਕਿਆ, ਤੇ ਜੇ ਪਲੰਗ ਵੱਲ ਤੁਰਿਆ ਤੁਰਿਆ ਤੇ ਜਾ ਕੇ ਸੱਜੇ ਪਾਸੇ ਬਹਿ ਗਿਆ। ਹਾਂਜੀ।
ਬਰਜਤ ਬਰਜਤ ਜਾਏ ਸਿਰਾਨੇ, ਬੈਠੇ ਕੁਛ ਨ ਅਦਾਇਬ ਜਾਣੇ।
ਕੁਝ ਸਿੱਖਾਂ ਕਹਿੰਦੇ ਨੇ ਕਿ ਮਹਾਰਾਜ, ਇਸ ਨੂੰ ਵਰਜਿਆ ਵੀ ਸੀ, ਰੋਕਿਆ ਵੀ ਸੀ ਇੱਕ ਦੋ ਬੰਦਿਆਂ ਨੇ, ਚੌਧਰੀ ਸਾਹਿਬ ਆ ਜਾਓ, ਥੱਲੇ ਹੀ ਬਹਿ ਜਾਓ, ਸਰਦਾਰ ਜੀ ਥੱਲੇ ਬਹਿ ਜਾਓ, ਪਰ ਇਹਨੇ ਕਿਸੇ ਦੀ ਗੱਲ ਨਾ ਸੁਣੀ ਤੇ ਨਾ ਮੰਨੀ। ਬਰਜਤ ਬਰਜਤ ਜਾਏ ਸਿਰਹਾਣੇ, ਬੈਠਿਓ ਕਛੂ ਨਾ ਅਦਾਇਬ ਜਾਣੇ। ਇਹਨੇ ਕੋਈ ਅਦਬ ਜਾਣਿਆ ਹੀ ਨਹੀਂ, ਇਹਨੇ ਤੁਹਾਡਾ ਕੋਈ ਇੱਜ਼ਤ ਮਾਣ ਮਹਾਰਾਜ ਕੀਤਾ ਹੀ ਨਹੀਂ। ਹਾਂਜੀ।
ਸੁਨ ਸ੍ਰੀ ਅੰਗਦ ਸਹਿਜ ਸੁਭਾਏ, ਬਾਕ ਬਖਾਨਿਓ ਸਭਨ ਸੁਨਾਏ।
ਫਿਰ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਬਚਨ ਆਖੇ, ਆਪਣੇ ਮੁਖ ਤੋਂ ਬਚਨ ਬੋਲੇ, ਸਾਰੀ ਸੰਗਤ ਨੂੰ ਸੱਚੇ ਪਾਤਸ਼ਾਹ ਨੇ ਉਹ ਬਚਨ ਸੁਣਾਏ। ਹਾਂਜੀ।
ਪਲੰਗ ਪੰਗੂਰਾ ਕਛੁ ਨ ਰਹਿਓ, ਅਬ ਤੇ ਇਨ ਕੋ ਸਭ ਕਿਛ ਦਹਿਓ।
ਸਤਿਗੁਰੂ ਪਿਤਾ ਜੀ ਕਹਿਣ ਲੱਗੇ, ਭਾਈ ਐਸੇ ਹੰਕਾਰ ਦੇ ਵਿੱਚ ਕੁਛ ਬਚਦਾ ਨਹੀਂ ਹੁੰਦਾ, ਨਾ ਪਲੰਗ ਨਾ ਪੰਘੂੜਾ। ਅਬ ਤੇ ਇਨ ਕੋ ਸਭ ਕਿਛ ਦਹਿਓ। ਹੰਕਾਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਾੜ ਕੇ ਸੁਆਹ ਕਰ ਦਿੰਦਾ ਹੈ। ਅਸੀਂ ਜੋ ਕੁਝ ਵੀ ਪਾਇਆ ਹੈ, ਵੇਖੋ ਇਹ ਤਾਂ ਜਾ ਕੇ ਘਰ ਬਜ਼ੁਰਗਾਂ ਨੂੰ ਵੀ ਪੁੱਛ ਲੈਣਾ, ਜੋ ਕੁਝ ਮਿਲਿਆ ਉਹ ਤੁਹਾਨੂੰ ਸੇਵਾ ਤੋਂ ਮਿਲਿਆ ਹੈ, ਬਖਸ਼ਿਸ਼ ਤੋਂ ਮਿਲਿਆ ਹੈ, ਮਹਾਰਾਜ ਦੀ ਕਿਰਪਾ ਤੋਂ ਮਿਲਿਆ ਹੈ। ਪਰ ਜੇ ਪ੍ਰਾਪਤ ਕਰਨ ਤੋਂ ਬਾਅਦ ਤੁਸੀਂ ਗਲਤ ਕੀਤਾ ਹੈ ਤੇ ਇਹ ਕਰੋਪੀ ਆਏਗੀ, ਪਰਮਾਤਮਾ ਦੀ ਸਾੜ ਸਤੀ ਆਏਗੀ, ਇਹ ਸਾਰਾ ਕੁਝ ਖਤਮ ਹੋ ਜਾਏਗਾ। ਇਸੇ ਕਰਕੇ ਕਿਹਾ ਜਾਂਦਾ ਹੈ ਕਿ ਤਪੋ ਰਾਜ ਮਿਲਦਾ ਹੈ ਤੇ ਰਾਜੋਂ ਫਿਰ ਬੰਦਾ ਸਿੱਧਾ ਨਰਕ ਨੂੰ ਹੀ ਜਾਂਦਾ ਹੈ। ਹਾਂਜੀ।
ਕਰਨ ਬੇਅਦਬੀ ਬੜਿਅਨ ਕੇਰੀ, ਨਾਸ਼ ਦੇਤ ਕਰ ਬਡਹੂੰ ਬਡੇਰੀ।
ਆਪਣੇ ਤੋਂ ਵੱਡਿਆਂ ਦੀ ਬੇਅਦਬੀ ਕਰਨਾ ਵਿਨਾਸ਼ ਕਰ ਦਿੰਦੀ ਹੈ। ਮੈਂ ਤੇ ਇੱਥੇ ਬੈਠ ਕੇ ਹਮੇਸ਼ਾ ਬੇਨਤੀ ਕਰਦਾ, ਤੁਸੀਂ ਕਿਸੇ ਦੀ ਇੱਜ਼ਤ ਨਾ ਕਰੋ, ਕੋਈ ਗੱਲ ਨਹੀਂ, ਹੋ ਸਕਦਾ ਤੁਹਾਨੂੰ ਕਰਨੀ ਨਾ ਆਉਂਦੀ ਹੋਵੇ। ਇਸ ਕਰਕੇ ਆਪਣੀ ਜ਼ਿੰਦਗੀ 'ਚ ਪੱਲੇ ਬੰਨ੍ਹ ਲਓ, ਕਿਸੇ ਲਈ ਚੰਗਾ ਨਾ ਬੋਲੋ, ਤੁਹਾਡਾ ਕੁਝ ਨਹੀਂ ਜਾਏਗਾ। ਪਰ ਕਿਤੇ ਮਾੜਾ ਨਾ ਬੋਲ ਪਿਆ ਜੇ, ਬਚੇਗਾ ਹੀ ਕੁਛ ਨਹੀਂ। ਕਿਸੇ ਡਿੱਗੇ ਨੂੰ ਨਾ ਚੁੱਕਿਓ, ਕੁਛ ਨਹੀਂ ਹੋਏਗਾ। ਪਰ ਕਿਸੇ ਖਲੋਤੇ ਨੂੰ ਧੱਕਾ ਨਾ ਮਾਰ ਦਿਆ ਜੇ। ਬੁਰਾ ਕਰਨ ਤੋਂ ਬਚੋ, ਨੇਕੀ ਕਰ ਸਕੋ ਤੇ ਜ਼ਰੂਰ ਕਰੋ, ਨਾ ਕਰੋ ਤੇ ਕੋਈ ਗੱਲ ਨਹੀਂ। ਅਗਰ ਆਪਾਂ ਨੇਕੀ ਨਹੀਂ ਕਰਦੇ ਤਾਂ ਫਿਰ ਤੇ ਨੋ ਪ੍ਰੋਫਿਟ ਨੋ ਲਾਸ, ਪਰ ਜੇ ਅਸੀਂ ਬਦੀ ਕਰਦੇ ਹਾਂ ਤੇ ਫਿਰ ਤੇ ਟੋਟਲੀ ਲਾਸ ਹੈ, ਪਤਾ ਨਹੀਂ ਕੁਝ ਬਚੇਗਾ ਵੀ ਕਿ ਨਹੀਂ ਬਚੇਗਾ। ਗੁਰੂ ਅੰਗਦ ਦੇਵ ਪਿਤਾ ਮਹਾਰਾਜ ਕਹਿਣ ਲੱਗੇ, ਭਾਈ ਕਰਨ ਬੇਅਦਬੀ ਵੱਡਿਆਂ ਕੇਰੀ, ਨਾਸ਼ ਦੇਤ ਕਰ ਬੜੋਂ ਬਡੇਰੀ। ਵੱਡਿਆਂ ਦੀ ਕੀਤੀ ਬੇਅਦਬੀ ਤਾਂ ਵਿਨਾਸ਼ ਕਰ ਦਿੰਦੀ ਹੈ। ਤਾਂ ਹੀ ਸਿਆਣੇ ਕਹਿੰਦੇ ਨਾ ਵੀ ਆਪਣੇ ਬਜ਼ੁਰਗਾਂ ਦੀ ਸੇਵਾ ਕਰੋ, ਪਰ ਜੇ ਨਹੀਂ ਕਰ ਸਕਦੇ ਤੇ ਵੱਧ ਘੱਟ ਮਤ ਬੋਲੋ, ਆਪਣੇ ਬਜ਼ੁਰਗਾਂ ਨੂੰ ਧੱਕੇ ਨਾ ਮਾਰੋ। ਆਪਣੇ ਬਜ਼ੁਰਗਾਂ ਨੂੰ ਘਰ ਵਿੱਚ ਨਹੀਂ ਸੁੱਖ ਦੇ ਸਕਦੇ, ਨਾ ਦਿਓ, ਪਰ ਘਰੋਂ ਬਾਹਰ ਨਾ ਕੱਢੋ। ਇਹ ਚੇਤਾ ਰੱਖਣਾ, ਤੁਹਾਡੇ ਬੱਚੇ ਵੇਖਦੇ ਨੇ ਤੁਹਾਨੂੰ ਆਪਣੇ ਬਾਪੂ ਨੂੰ ਬਾਹਰ ਕੱਢਦੇ ਆ, ਤੇ ਇਹ ਐਕਸਪੈਰੀਮੈਂਟ ਉਹਨਾਂ ਤੁਹਾਡੇ ਤੇ ਕਰਨਾ ਜੇ। ਤੁਸੀਂ ਆਪਣਾ ਪਿਓ ਕੱਢਿਆ ਤੇ ਤੁਹਾਨੂੰ ਜ਼ਰੂਰ ਕੱਢਣਗੇ। ਇਹ ਲਿਖ ਲੈਣਾ ਚਾਹੀਦਾ ਸਾਨੂੰ। ਹਾਂਜੀ।
ਵੱਡਿਆਂ ਕੋ ਠਾਨੇ ਸਨਮਾਨਾ, ਸੋ ਜਾਨੋ ਇਹੋ ਹੋਏ ਮਹਾਨਾ।
ਜਿਹੜਾ ਵਿਅਕਤੀ ਆਪਣੇ ਤੋਂ ਵੱਡਿਆਂ ਦਾ ਸਨਮਾਨ ਕਰਦਾ ਹੈ, ਭਾਵੇਂ ਬੱਚਾ ਹੈ, ਭਾਵੇਂ ਜਵਾਨ ਹੈ, ਭਾਵੇਂ ਕੋਈ ਅਮੀਰ ਹੈ, ਭਾਵੇਂ ਕੋਈ ਗਰੀਬ ਹੈ, ਜਿਹੜਾ ਵਿਅਕਤੀ ਆਪਣੇ ਤੋਂ ਵੱਡਿਆਂ ਦੀ ਇੱਜ਼ਤ ਕਰਦਾ ਹੈ, ਇਹ ਜ਼ਰੂਰ ਯਾਦ ਰੱਖਣਾ, ਵੱਡਿਆਂ ਕੋ ਠਾਨੈ ਸਨਮਾਨ, ਸੋ ਜਾਨੋ ਇਹ ਹੋਏ ਮਹਾਨ। ਅੱਜ ਨਹੀਂ ਤੇ ਕੱਲ ਇਹ ਵਿਅਕਤੀ ਬਹੁਤ ਵੱਡਾ ਹੋ ਜਾਏਗਾ, ਕਿਉਂਕਿ ਉਹ ਕਿਸੇ ਦੇ ਪੈਰੀਂ ਹੱਥ ਲਾਏਗਾ ਤੇ ਹਰ ਇੱਕ ਵਿਅਕਤੀ ਕਹੇਗਾ, ਪੁੱਤ ਜਿਉਂਦਾ ਰਹੋ, ਮਹਾਰਾਜ ਤੈਨੂੰ ਉੱਚੇ ਮਾਣ ਮਰਤਬੇ ਦੇਣ। ਹਾਂਜੀ।
ਤਬ ਤੇ ਘਟਤ ਘਟਤ ਘਟ ਗਏ, ਨਹਿ ਉਕਸੇ ਸੁ ਬਿਨਾਸੀ ਪਏ।
ਇਸ ਤਰ੍ਹਾਂ ਫਿਰ ਹੋਇਆ ਕਿ ਜੋ ਬਚਨ ਸੀ ਗੁਰੂ ਦੇ ਸੱਚ ਹੋ ਗਏ। ਅੱਜ ਹੋਰ ਕੱਲ ਹੋਰ, ਅੱਜ ਹੋਰ ਕੱਲ ਹੋਰ। ਉਹ ਜਿਹੜਾ ਚੌਧਰੀ ਸੀ ਤੇ ਚੌਧਰੀ ਦਾ ਪਰਿਵਾਰ ਜਿਹੜਾ ਸੀ ਉਹ ਖਤਮ ਹੋ ਗਿਆ। ਅਵਗਿਆ ਜਿਹੜੀ ਹੈ, ਪਾਪ ਜਿਹੜਾ ਹੈ, ਭੁੱਲ ਜਿਹੜੀ ਹੈ, ਅਪਮਾਨ ਜਿਹੜਾ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਸਰਾਫ ਹੈ। ਸਾਰੀ ਚੌਧਰ ਖਤਮ ਹੋ ਗਈ, ਸਾਰੀ ਜਿਹੜੀ ਘਰ ਦੀ ਧਨ ਦੌਲਤ ਸੰਪਤੀ ਸੀ ਉਹ ਵੀ ਖਤਮ ਹੋ ਗਈ।